अच्छे लगा। चाँदनूँ से। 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 चाँदनूँ से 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 चाँदनूँ

ਇਹ ਕੀ ਮਾਮਲਾ ਜਿਹੜਾ ਤੁਸੀਂ ਅੱਜ ਜੀ ਆਂ ਬੀ ਹਸਪਤਲ ਆਏ ਇਹ ਜੀ ਸਾਡਾ ਜ਼ਮੀਨ ਹੈ ਕਿ ਸਾਡੀ ਹੈ ਸਾਡੀ ਕੇਸ ਸਾਡਾ ਅਸੀਂ ਦੋ ਵਾਰੀ ਜਿੱਤੀ ਗਈ ਜਿੱਤੀ ਆ ਹਾਈ ਕੋਰਟ ਚ ਲੱਗੇ ਆ ਤੀ ਵਾਰੀ ਇਹਨਾਂ ਦਾ ਡਿਸਮਿਸ ਹੋਈ ਗਿਆ ਸਾਨੂੰ ਵਕੀਲ ਬੋਲਦੇ ਜੀ ਤੁਹਾਡਾ ਉਹਦੇ ਚ ਕਾਗਜ਼ਾਂ ਚ ਬਾਹ ਕਾ ਰਹੇਗੇ ਤੁਸੀਂ ਤੁਸੀਂ ਕਬਜ਼ਾ ਕਰੋ ਅਸੀਂ ਮੱਕੀ ਬੀਜੀ ਸੀ ਅਸੀਂ ਜੀ ਅਸੀਂ ਤਾਰ ਬੰਦੀ ਕੀਤੀ ਹੈ ਮੱਕੀ ਬੀਜੀ ਹੋ ਕੱਲ ਵੀ ਗਏ ਹੇ ਟਰੈਕਟਰ ਰੁਕਣ ਕੱਲ ਇਹਨਾਂ ਨੇ ਬੋਲਿਆ ਵੀ ਟਰੈਕਟਰ ਚੂਕ ਦੇਣਾ ਸੀ ਗਾਲਾਂ ਕੱਟੀਆਂ ਬੇਸਿਫਤੀਆਂ ਕੱਲ ਵਾਪਸ ਹੋ ਗਏ ਅੱਜ ਫੇਰ ਅਸੀਂ ਖੇਤ 'ਚ ਆਪਣੇ ਇਸੇ ਅੰਦਰ ਹੀ ਵਾਹ ਕਰਦੇ ਇਹ ਪਿੰਲਰ ਤੋੜਦਾ ਪਿਆ ਹੀ ਗਵਿੰਦਰ ਬਲਦੇਵ ਚੰਦ ਦਾ ਇਹਨੇ ਮੈਨੂੰ ਮੈਂ ਬੋਲਿਆ ਪਿੰਲਰ ਮੱਤ ਤੋੜ ਗਾਲੀ ਕੱਢੇ ਬੇਸਿਰਤੀਆਂ ਇਨੇ ਜੇ ਲੋਹ ਦੀ ਰਾੜ થી ਮਾਰ ਫੜੀ ਹੋਏ ਘਰ ਦੇ ਅੰਦਰ ਆ ਕੇ ਸਾਨੂੰ ਮਿੰਨੋ ਮਾਰਿਆ ਇੱਕ ਰਾੜ ਮੇਰੀ ਫਸਲ 'ਚ ਮਾਰੀ ਦੂਜੀ ਰਾੜ ਮੇਰੀ ਲੱਤ 'ਚ ਮਾਰੀ ਲੋਹ ਦੀ ਰਾੜ ਲੈ ਕੇ ਆਇਆ ਇਹ ਇੰਨੀ ਗਾਲਾਂ ਬਹੁਤ ਗੰਦੀਆਂ ਕਰਦੀਆਂ ਮਿੰਨੋ ਬਾਕੀ ਮੇਰਾ ਘਰ ਵਾਲਾ ਖੇਤ ਤੇ ਗੱੱਦਾ ਥਾ ਘਰ ਵਾਲਾ ਥਾ ਮੇਰਾ ਪੁੱਤਾ ਹਾ 5.5 ਸਾਲ ਦਾ ਉਹ ਵੀ ਮਾਰਿਆ ਘਰ ਵਾਲਾ ਵੀ ਮਾਰਿਆ ਮੇਰਾ 70 ਸਾਲ ਨੂੰ ਨਦੀ ਉਮਰ ਹੈ ਬਾ 8 ਕਾਟ ਸਾਲ ਮੇਰੀ ਉਮਰ ਹੈ ਤੇ ਬਾਕੀ ਵੀ ਮਾਰੇ ਇਹਨਾਂ ਨੇ ਜਿਹੜੇ ਬਾਕੀ ਸਾਰੇ ਤੇ ਮੇਰੇ ਪੁੱਤੇ ਨੂੰ ਵੀ ਇਹਨਾਂ ਨੇ ਸੋਠੀ ਮਾਰੀ ਉਹ ਤਾਈ ਕੇ ਮੇਰੇ ਕੋਲ ਲੱਗਾ ਹੁਣ ਮੇਰੀ ਦਾਦੀ ਮਾਰ ਦਿੱਤੀ ਮਾਰ ਦਿੱਤੀ ਮੇਰੀ ਦਾਦੀ ਜੀ ਇਹ ਵੀ ਝਗੜਾ ਹੋਇਆ ਪਹਿਲਾਂ ਵੀ ਇਹਦੇ ਵਿੱਚ ਕੱਲ ਵੀ ਇਹਨਾਂ ਨੇ ਝਗੜਾ ਕੀਤਾ ਕੱਲ ਹੱਥ ਪਾਈ ਨਹੀਂ ਕੀਤੀ ਕਿਤੇ ਪਹਿਲਾਂ ਬਹੁਤ ਸਾਲ ਪਹਿਲਾਂ ਹੋਇਆ ਜੀ ਇਸ ਜ਼ਮੀਨ ਵਿੱਚ ਸਾਨੂੰ 40 ਸਾਲ ਹੋ ਗਏ ਕੇਸ ਲੱਗ ਤੇ ਚੱਲੇ ਹੋਣਾ ਜ਼ਮੀਨ ਸਾਡੀ ਹੈ ਕਿ ਸਾਡੇ ਪਿਓ ਨੇ ਸਾਡੇ ਸਹੁਰਾ ਸਾਹਿਬ ਨੇ ਨੱਤੂ ਰਾਮ ਨੇ ਮੂਲ ਖਰੀਦੀ ਹੋਇਆ ਇਹ ਸਾਨੂੰ 35 ਚ ਖਰੀਦੀ ਜੀ ਮੂਲ ਇਹ ਮੰਤਲੀਆਂ ਪਟੀਆਂ ਨਾਲ ਅਸੀਂ ਦੋ ਵਾਰੀ ਸਭ ਜੀ ਕੇਸ ਜਿੱਤ ਚੁੱਕੇ ਹਾਂ ਕੀ ਵਾਰੀ ਸਾਨੂੰ ਪੁਲਿਸ ਨੂੰ ਤਰਾ ਦਿੱਤੀ ਸੀ ਵੀ ਸਾਡੀ ਜਗ੍ਹਾ ਤੇ ਇੱਕ ਨਜਾਇਜ਼ ਕੱਦ ਲੈ ਰਹੇ ਹਾਂ ਹਾਂ ਜੀ ਕਿਤੀ ਸੀ ਪੁਲਿਸ ਸਾਡੇ ਉਲੇ ਵਿੱਚ ਖਬਰ ਨੂੰ ਆਇਆ ਇੱਕ ਆਪ ਤਤਨ ਗਏ ਹੈ ਪੁਲਿਸ ਸਾਡੇ ਕੋਲ ਸਾਡੇ ਬੰਦੇ ਨੂੰ ਬੁਲਾਇਆ ਇੰਦਰਪਾਲ ਨੂੰ ਕਿ ਤੁਹਾਡੇ ਨਾਲ ਕੋਈ ਲੜਾਈ ਕੋਈ ਤਾਂ ਨਹੀਂ ਕਰਦੇ ਇੰਦਰਪਾਲ ਨੇ ਬੋਲਿਆ ਨਹੀਂ ਕੋਈ ਵੀ ਲੜਾਈ ਨਹੀਂ ਕਰਦੇ ਅਸੀਂ ਮੱਕੀ ਵੱਟੀ ਕੈਂਪ ਅਸੀਂ ਖੇਤ ਬੋਣ ਲੱਗੇ ਅਸੀਂ ਮੱਕੀ ਛਿਲਣੀ ਸੀ ਵਿੱਚ ਤੇ ਕੱਲ ਅਸੀਂ ਖੇਤ ਬੋਣ ਲੱਗੇ ਤਾਂ ਵੀ ਇਹਨਾਂ ਨੇ ਸਾਨੂੰ ਬਾਹਰ ਨਹੀਂ ਦਿੱਤਾ ਅੱਜ ਵੀ ਬਾਹਰ ਲੱਗੇ ਅੱਜ ਸਾਨੂੰ ਖੇਤ ਦੇ ਵਿੱਚ ਮਾਰਿਆ ਤੁਹਾਨੂੰ ਮੂਵੀ ਫੋਟੋ ਬਣਾਈਆਂ ਮਿਲ ਗਈਆਂ ਹੁਣੀਆਂ ਸਬਜੀ ਕੋਲ ਕਿੰਨੇ ਜਣੇ ਸੀ ਤੁਹਾਡੇ ਉੱਪਰ ਹਮਲਾ ਕੀਤਾ ਇਹ ਬੜੇ ਜਣੇ ਤੇ ਜੀ ਜਨਾਨੀਆਂ ਵੀ ਥੀਆਂ ਤੁਹਾਡੇ ਕਿੰਨੇ ਜਣੇ ਜ਼ਖਮੀ ਹੋਏ ਜੀ ਸਾਡੇ 4 ਬੰਦੇ ਐਨ ਜ਼ਖਮੀ ਹੋਏ ਹੁਣ ਜੀ ਪੰਜਵੇਂ ਇਹ ਹੋਏ ਐ ਜ਼ਖਮੀ ਪੰਜ ਜਣੇ ਜ਼ਖਮੀ ਸਾਡੇ ਛੋਟੇ ਬੱਚੇ ਨੂੰ ਵੀ ਲੱਗੀਆਂ ਉਹ ਨਾਲੇ ਨਹੀਂ ਲੰਦੇ ਉਹ ਦਸ ਦਿਨ ਲਿਗੇ ਆ ਤਾਂ ਛੋਟਾ ਬੱਚਾ 5.5 ਸਾਲ ਦਾ ਉਹਨੂੰ ਵੀ ਸੁੱਠੀ ਮਾਰੀ ਹੋ ਲੱਗਾ ਚ ਇਹਨਾਂ ਨੇ ਜਾਨਲੇਵਾਬ ਲਕਿਤਾ ਜੀ ਨੇ ਪਹਿਲਾਂ ਵੀ ਸਾਡੇ ਪਰ ਫੜੇ ਹੋ ਮਲੇ ਕੀਤੇ ਸੀ ਪਰਚੇ ਸਾਡੇ ਘਰ ਵੀ ਆਈ ਉਹਨਾਂ ਦੇ ਤਲਕੇ ਪਰਚੇ ਵੀ ਘਰ ਆਈ ਉਹਨਾਂ ਕੋਈ ਕਿਸੇ ਨੂੰ ਉਸ ਤੋਂ ਫਾਇਦਾ ਕੀ ਟੀਮ ਕਰਦੇ ਅੱਜ ਜੀ ਆਨਸਾਬ ਚਾਹੀਦਾ ਸਾਨੂੰ ਫੇਰ ਨਚਾਇਚ ਮਾਰੇ ਸਾਡੀ ਜ਼ਮੀਨ ਦੇ ਵਿੱਚ ਮਾਰੇ ਅਸੀਂ ਦੋ ਵਾਰੀ ਕੇਸ ਜਿੱਤ ਚੁੱਕੇ ਹੋਗੇ 3 ਵਾਰੀ ਅਸੀਂ ਜੇ ਕੇਸ ਇੱਕ ਤਰਫਾ ਡਿਸਮਿਸ ਹੋਈਗੀ ਆਗਾ ਅਸੀਂ ਇਹਨਾਂ ਤੇ ਕੱਲ ਟਾਈਮ ਮੰਗਿਆ ਵੀ ਸਾਨੂੰ ਪ੍ਰੂਫ ਦਿਓ ਸਾਨੂੰ ਸਟੇ ਦਿਓ ਇਹਨਾਂ ਨੇ ਕੋਈ ਸਟੇ ਨਹੀਂ ਦਿੱਤੀ ਸਾਨੂੰ ਅਸੀਂ ਅੱਜ ਸਵੇਰਾ ਬੇਟਾ ਆਪਣਾ ਲੈ ਕੇ ਮੋਕੀਤਾ ਕੱਲੇ ਟਰੈਕਟਰ ਫੂਕਣ ਲੱਗੇ ਸਾਬ ਜੀ ਪਹਿਲਾਂ ਟਰੈਕਟਰ ਲੈ ਇਹਨਾਂ ਨੇ ਫੂਕਣ ਨੂੰ ਹਿੰਮਤ ਕੀਤੀ ਪਿਆਰੀ ਨਹੀਂ ਮੱਤ ਬੁੰਦਰ ਨੇ ਪਿਆਰੀ ਨਾ ਮਾਫੀ ਮੰਗ ਲਈ ਮੇਰੀ ਗਲਤੀ ਹੋ ਗਈ ਟਰੈਕਟਰ ਨੂੰ ਫੂਕਣੇ ਦੀ ਅੱਜ ਵੀ ਇਹ ਟਰੈਕਟਰ ਵਾਲੇ ਮਗਰ ਨੂੰ ਧੋੜਿਆ ਔਰ ਟਰੈਕਟਰ ਵਾਲਾ ਖੇਤ ਵਿੱਚੋਂ ਨਿਕਲ ਗਿਆ ਇਸ ਵਾਰ ਦਾ ਕੋਈ ਬਾਹਰ ਕੋਈ ਸਾਈ ਇਹ ਨਹੀਂ ਆਈ ਪੁਲਿਸ ਨੂੰ ਬੜੇ ਫੋਨ ਕੀਤਾ ਪੁਲਿਸ ਨਹੀਂ ਆਈ ਜੀ ਅਸੀਂ ਬੜੇ ਫੋਨ ਕੀਤੇ ਪੁਲਿਸ ਨੂੰ ਅੰਦੀ ਭਾਈ ਕਿੰਨਾ ਮਾ ਤੁਹਾਡਾ ਤੇ ਕਿੰਨੀ ਵਾਰ ਦਾ ਸਰ ਮੇਰਾ ਨਾਮ ਜਿੰਦਰ ਸਿੰਘ ਹੈ ਇਹ ਜਮੀਨ ਦਾ ਨਾ ਕੇਸ ਚੱਲਿਆ ਪਿਆ ਸਰ ਕਿਹੜੇ ਮਿੰਟ ਦਾ ਜੀ ਹੋਰ ਕਰੋ ਤਾਂ ਹੀ ਤੇ ਇਹ ਵੈਕੰਪੀ ਇਹਦਾ ਜ਼ਮੀਨ ਦਾ ਕੇਸ ਚੱਲੇ ਰਿਹਾ ਤਾਂ ਉਸ ਦੌਰਾਨ ਮੈਂ ਇਹਨਾਂ ਨੂੰ ਕੱਢ ਵੀ ਰੁਕਿਆ ਤੇ ਤੁਸੀਂ ਬਾਹਰ ਨਾ ਕਿਉਂਕਿ 3 ਚ ਹੈਗੀ ਸਾਡੇ ਅਗਲੇ ਮਹੀਨੇ ਤੇ ਪਿਛਲੇ ਮਹੀਨੇ ਬਹਿ ਗਈ ਹੈ ਤਾਂ ਇੱਕ ਜ਼ਰੂਰਤ ਸੀ ਸਾਡੇ ਨਾਲ ਕਰਦੇ ਮੈਂ ਤਾਂ ਅਜੇ ਡਿਊਟੀ ਨੂੰ ਜਾ ਰਿਹਾ ਤੇ ਮੈਂ ਇਹਨਾਂ ਨੂੰ ਰੁਕਿਆ ਵੀ ਇਦਾਂ ਨਾ ਕਰੋ ਤੁਸੀਂ ਪਿੱਛੋਂ ਆਗੇ ਨਾ ਇਹਨਾਂ ਨੇ ਪਹਿਲੇ ਹੀ ਪਲੈਨਿੰਗ ਬਣਾਈ ਇਹ ਪਹਿਲੇ ਰੋਗਰਾ ਮੇਰਾ ਤੇ ਵੀ ਰਜਾਚੇ ਦਾ ਬੰਦਾ ਹੈ ਇਹ ਰੋਗਦੇ ਸੀ ਪਿੱਛੋਂ ਆਇਆ ਨਾ ਇਹਨਾਂ ਨੂੰ ਮੇਰੇ ਨਾਲ ਨਹੀਂ ਪਤਾ ਕਿਵੇਂ ਉਹ ਮੇਰੇ ਸਿਰ ਤੇ ਮਾਰ ਡੱਟ ਮਾਰ ਦਿੱਤਾ ਤੇ ਮੇਰੇ ਨਾਲ ਇੱਕ ਦੇਖੋ ਕਿੰਨਾ ਫੂਨ ਮੇਰਾ ਕਿੰਨੇ ਜਣੇ ਸੀ ਜਿਹਨੇ ਤੁਹਾਡੇ ਕੋਲ ਬਸ ਇਹ ਸਰ 8-10 ਜਣੇ ਸੀ ਪਹਿਲੇ ਵੀ ਝਗੜਾ ਹੋਇਆ ਕਰ ਸੀ ਕੋਈ ਐਸਟੀ ਇਸ ਚੀਜ਼ ਹੈ ਜਗਾ ਦਾ ਨਹੀਂ ਝਗੜਾ ਹੋਇਆ ਕੱਲ ਨੂੰ ਇਹਨਾਂ ਨੂੰ ਕਿਹਾ ਕਿ ਤੁਸੀਂ ਨਾ ਵਾਹੋ ਜਗਾ ਜਿਹੜੀ ਹੈ ਤੇ ਜਦੋਂ ਤੱਕ ਕੋਰਟ ਦਾ ਕੇਸ ਨਹੀਂ ਆਉਂਦਾ ਅਕੀਰ ਦਾ ਫੈਸਲਾ ਨਹੀਂ ਆਉਂਦਾ ਤੱਕ ਕੋਈ ਨਹੀਂ ਬਣਣੀ ਤੇ ਇਹ ਜੋਰ ਦੱਸੀ ਕਰ ਰਹੇ ਨੇ ਤੇ ਕੁਸ ਕਰ ਗਿਆ ਨਾ ਨਾ ਮੇਰੇ ਦਿਸੇ ਤੋਂ ਪਿੱਛੋ ਵਾਰ ਕੀਤਾ ਨਾ ਨਾ ਮੇਰੇ ਸੱਤੇ ਨਾ ਕੋਣ ਨੂੰ ਛਡਾਣਾ ਨਾ ਕੋਈ ਆ ਯਾਰ ਮੇਰੇ ਭਰਾ ਸਾਹ ਜੇ ਮੈਨੂੰ ਚੱਕਿਆ ਮੈਂ ਡਿੱਗਿਆ ਫਿਰ ਤੇ ਮੇਰੇ ਮਸਰ ਚ ਬਹੁਤ ਜਿਆਦਾ ਪੇਨ ਆ ਤੇ ਇਹਨਾਂ ਨੇ ਸਾਰੇ ਫੇ ਮਤਲਬ ਮਾਰਦੇ ਮੈਨੂੰ ਨਾ ਕੋਈ ਕੱਲਾ ਬੰਦਾ ਮਾਰ ਨਹੀਂ ਸਕਦਾ ਜਿਹੜੀਆਂ ਇਹਨਾਂ ਨੂੰ ਛੱਟਾਂ ਲੱਗੀਆਂ ਨਾ ਇੱਕ ਦੂਜੇ ਨੂੰ ਮਾਰ ਰਹੇ ਇੱਕ ਦੂਜੇ ਨਾਲ ਪੰਜ ਛੇ ਜਣੇ ਹਾਂਜੀ ਜੀ ਉਹਨਾਂ ਦੇ ਵੀ ਕੀ ਹੈ ਮੈਨੂੰ ਮਾਰ ਰਹੇ ਮੈਂ ਬੈਠ ਰਿਹਾ ਜਦੋਂ ਛੱਟ ਮਾਰਦੇ ਮੈਂ ਬਹਿ ਜਾਂਦਾ ਤੇ ਉਹਨਾਂ ਦੇ ਆਪਸ ਵਿੱਚ ਇਹਨਾਂ ਨੂੰ ਛੱਟਾਂ ਲੱਗੀਆਂ ਨੇ ਇਹ ਜਿਹੜੀ ਕਿਰਨਵਾਲਾ ਇਹਨਾਂ ਲੋਹੇ ਦੀ ਰੋੜ ਇੱਕ ਪੇਜੀ ਉੱਤੇ ਗਈ ਆ ਹਿੱਤ ਕਵੀ ਇਹਨੇ ਰੋੜ ਫੜੀ ਜੀ ਇਹ ਮਾਰਦੇ ਜਦੋਂ ਮਾਰਦੀ ਉਹਨਾਂ ਰਹਿ ਜਾਂਦਾ ਆਪਣੇ ਆਪ ਨੂੰ ਬਚਾਅ ਕਰਦਾ ਤੇ ਇਹ ਇਹ ਸਾਰੀਆਂ ਛੱਟਾਂ ਇਹਨਾਂ ਨੂੰ ਆਪਸ ਦੇ ਵਿੱਚ ਮਾਰਦਿਆਂ ਨੂੰ ਲੱਗੀਆਂ ਉਹ ਗਏ ਇਹ ਮਿੰਨੋਟਰੀਨਾਂ ਨੇ ਕਦੇ ਲੰਮੇ ਪਾਲਣ ਦੇ ਜਦੋਂ ਸਾਡ ਮਾਰਦੇ ਦੂਜਾ ਬੰਦੇ ਦਸਰਾ ਜਾਂਦਾ ਮੋੜੇ ਚੜਨਾ ਹੋਇਆ ਕਿੱਥੇ ਕੱਢੇ ਇਹ ਸਰ ਸਾਡੇ ਪਿੰਡ ਦੀ ਪਿੰਡ ਹੀ ਹੋਇਆ ਸਾਡੇ ਘਰਾਂ ਦੇ ਨੇੜੇ ਹੀ ਮੈਂ ਉਧਰ ਹੀ ਡਿਊਟੀ ਆਈ ਆਈ ਜਨ ਨਾ ਨਵੀ ਰਾਤ ਨੂੰ ਮੈਂ ਵੀ ਇੱਥੇ ਜਾਣਾ ਵੀ ਰਾਤ ਨੂੰ ਬਦ ਨਾਲ ਹੋਰ ਕੌਣ ਚੱਸੀ ਹੋਇਆ ਮੇਰੇ ਨਾਲ ਹੋਰ ਮੇਰੇ ਭਜਾਈ ਆ ਇਹ ਉਹਨਾਂ ਇਹਨਾਂ ਨੇ ਨਾ ਉਹਨੇ ਉਹ ਛੜਾਣ ਆਏ ਉਹਦਾ ਹੱਲਦੀ ਕਾਫੀ ਇਹਨਾਂ ਨਾਲ ਤਾਂ ਬੁੜੇ ਵੀ ਨਹੀਂ ਜਾਂਦਾ ਤੇ ਇਹਨਾਂ ਨੇ ਉਹਨਾਂ ਨੂੰ ਵੀ ਸਾਡ ਮਾਰੀ ਹੈ ਉਹ ਮਾਰੀ ਤਾਂ ਮੇਰੇ ਸਿਰ ਤੇ ਹੀ ਲੱਗਦੀ ਉਹ ਛੜਾ ਰਹੇ ਤੇ ਨਹੀਂ ਭਾਈ ਨਹੀਂ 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 ਮੈਂ ਕਿਹਾ ਮੈਂ ਤਾਂ ਕੁਝ ਕਰੀ ਨਹੀਂ ਰਿਹਾ ਹੁਣ ਦੱਸੋ ਤੂੰ 8 10 ਬੰਦੇ ਜਿਹੜੇ ਜਿਹਦੇ ਤੇ ਪਏ ਹਨ ਉਹ ਬੰਦਾ ਇਕੱਲਾ ਕਿੰਨੂੰ ਕਿੰਨੂੰ ਮਾਰਦਾ ਤੁਸੀਂ ਇਸ ਗੱਲ ਦੀ ਪੁਛਾਖ ਨੂੰ ਪਲਾ ਦਿੱਤੋ ਸਰ ਪੁਲਿਸ ਪੁਲਿਸ ਪਰਸ਼ਾਦ ਨੇ ਮੀਂਹੀ ਪਲਾ ਦਿੱਤੀ ਹੀ ਪਹਿਲੇ ਤੇ ਹੁਣ ਸਰਪੰਚ ਵੀ ਇਹਨਾਂ ਦੇ ਨਾਲ ਜਦੋਂ ਸਾਡੇ ਸਰਪੰਚਾ ਉਹ ਵੀ ਸਾਡੇ ਨਾਲ ਇਹਨਾਂ ਨਾਲ ਮਿਲਿਆ ਗਿਆ ਅਤੇ ਕੋਈ ਨਹੀਂ ਕੋਈ ਵੀ ਕਬਜ਼ਾ ਕਰੋ ਮੈਂ ਪੰਚਾਇਤ ਦਾ ਮੈਂ ਇਹ ਹੈ ਉਹ ਹੈ ਮੈਂ ਸਾਰਾ ਮੈਂ ਦੇਖਾਂਗਾ ਤੇ ਇਹਨਾਂ ਨੂੰ ਬਾਰ ਬਾਰ ਰੋਕਣ ਜਦ ਕੋਰਟ ਦੇ ਵਿੱਚ ਕੇਸ ਲੱਗਿਆ ਕੋਰਟ ਤੋਂ ਵੱਡਾ ਸਰ ਕੋਈ ਕੋਈ ਚੀਜ਼ ਨਹੀਂ ਉਸ ਵੇਲੇ ਵੀ ਪੁਲਿਸ ਆਈ ਪੁਲਿਸ ਨਹੀਂ ਆਈ ਸਰ ਕੋਈ ਪੁਲਿਸ ਪੁੱਛ ਆਖੰਦ ਕਿ ਕੀ ਮਖਤ ਹੈ ਆਈ ਸਰ ਸਾਨੂੰ ਇਨਸਾਫ ਦਿੱਤਾ ਜਾਂਦਾ ਔਰ ਇਹਨਾਂ ਜਿਹੜੇ ਇਹ ਦੋਸ਼ੀ ਨੇ ਨਾ ਘੜੀ ਤੋਂ ਘੜੀ ਸਿਰ ਤੇ ਇਕੱਲੇ ਨੂੰ ਮਿੰਨੋ ਮਾਰਿਆ ਇਹਨਾਂ ਨੇ ਪਿੱਛੋਂ ਤੇ ਇੱਕ ਬੰਦੇ ਨੂੰ ਮਿੰਨੋ ਸੱਟਾਂ ਲੱਗੀਆਂ ਸਿਰਫ ਜੇ ਬਾਕੀ ਮੇਰੇ ਨਾਲ ਹੁੰਦਾ ਇਹਨਾਂ ਨੂੰ ਵੀ ਸੱਟਾਂ ਲੱਗਣੀਆਂ ਹੈ ਇਹ ਬੰਦੇ ਨੂੰ ਕੋਈ ਸਾਡ ਨਹੀਂ ਲੱਗੀ ਇਹ ਮਿੰਨੂ ਵੀ ਮਾਰ ਰਹੇ ਮੈਂ ਤਾਂ ਯਾਰ ਆਪੇ ਤੁਸੀਂ ਜਾਣਦੇ ਛੱਡੋ ਬਰਾ ਤੁਸੀਂ ਕਿਉਂ ਕਰ ਰਹੇ ਹੋ ਇਹ ਕੰਮ ਕਿ ਜਿਹੜੀ ਜਦੋਂ ਫੈਸਲਾ ਆਏਗਾ ਜਦੋਂ ਫੈਸਲਾ ਆਏਗਾ ਤਾਂ ਉਹ ਫੈਸਲਾ ਜਿਹੜਾ ਸਾਨੂੰ ਸਾਰਿਆਂ ਨੂੰ ਮਨਜ਼ੂਰ ਹੋਣਾ ਕੋਡਾ ਇਹ ਤੁਹਾਡੀ ਰਿਕਰ ਦਾ ਕਿਉਂ ਜਾਣਾ ਤੇ ਸਾਡੇ ਅਫਰੀਕਾ ਵਿੱਚੋਂ ਹੈ ਸ਼ਰੀਕ ਤੇ ਸ਼ਰੀਕ ਨਾ ਠੀਕ ਤੇ ਜ਼ਮੀਨ ਦਾ ਵਿਵਾਦ ਜ਼ਮੀਨ ਦਾ ਵਿਵਾਦ 40 ਸਾਲ ਤੋਂ ਚੱਲ ਰਿਹਾ ਕੇਸ ਹੈ ਕੋਈ ਨਹੀਂ ਬੰਦਾ ਤੇ ਹੁਣ ਕਿਸੇ ਕਾਰਨ ਵਸ਼ੇ ਸਾਡੇ ਜਿਹੜੇ ਬਜ਼ੁਰਗ ਦੇ ਨਾਲ ਖਤਮ ਹੋ ਗਏ ਤੇ ਸਾਨੂੰ ਪਤਾ ਨਹੀਂ ਲੱਗਿਆ ਤੇ ਉਸ ਕੇਸ ਦੇ ਉਸ ਮਤਲਬ ਇੱਕ ਤਰਫਾ ਨਹੀਂ ਹੋਇਆ ਡਿਸਮਿਸ ਹੋਇਆ ਗਿਆ ਸੀ ਤੇ ਡਿਸਮਿਸ ਹੋਣ ਤੋਂ ਬਾਅਦ ਅੱਜ ਦੁਬਾਰਾ ਜੀ ਓਪਨ ਫਿਰ ਕਰ ਦਿੱਤਾ ਦੋ ਦੂਜੀ ਤਰੀਕ ਪੈ ਗਈ ਜਾਂਦੀ 11ਵੇਂ ਮਹੀਨੇ ਦੀ ਤੇ ਪਹਿਲੀ ਤੀਕ ਜਿਹੜੀ ਹੈ ਉਹ ਹੋ ਚੁੱਕੀ ਹੈ ਪਹਿਲੀ ਤੀਕ ਤੇ ਅਗਲੀ ਤੀਕ 11 ਤਰੀਕ ਤੇ ਦੂਜੀ ਤੀਕ ਤੇ ਇਹਨਾਂ ਦੇ ਵਕੀਲ ਨੂੰ ਜਿਹੜੇ ਨਾ ਉਹ ਸ਼ਮਣ ਜਾ ਚੁੱਕੇ ਨੇ ਤੇ ਇਹ ਸਰ ਜੇ ਇਹਨਾਂ ਨੇ ਕੋਈ ਲੈਣੀ ਹੈ ਉਹਦੀ ਕੋਈ ਚੀਜ਼ ਮਤਲਬ ਜੀ ਸਟੇ ਲੈਣਾ ਤਾਂ ਆਪਣੇ ਵਕੀਲ ਦੋ ਲੈਣਾ ਈ ਥੋੜੀ ਜਣਾ ਇਹਨਾਂ ਨੂੰ ਸਾਡੇ ਸਰਪੰਚ ਸਾਹਿਬ ਵੀ ਇਹੀ ਕਹਦੇ ਦਿਓ ਦਿਓ ਮੈਂ ਕਿਹਾ ਕੋਰਟ ਦੇ ਵਿੱਚ ਕੇਸ ਹੈ ਸਰਪੰਚ ਕੋਰਟ ਤੋਂ ਵੱਡਾ ਨਹੀਂ ਆ ਰਕੂ ਬਟਾ ਕੋਰਟ ਤੋਂ ਹਾਈ ਕੋਰਟ ਦੇ ਵਿੱਚ ਕੇਸ ਲੱਗਿਆ ਪਿਆ ਸਰ ਹਾਂਜੀ ਸਰ ਕੀ ਨਾ ਤੁਹਾਡਾ ਤਾਂ ਕਿਹੜਾ ਪੈਂਟਾ ਪਾਣਾ ਹੈ ਪੈਂਟਾ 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 ਇਹ ਗੱਲ ਬੁਖਤ ਜਿਆਦਾ ਸੀ ਜਿਵੇਂ ਆਪਣੇ ਬਾਹਲੇ ਬੰਦੇ ਆ ਵਡਾ ਕਰੀ ਗਿਆ ਇਹ ਅੱਜ ਮੇਰੀ ਮਸਤ ਬਹੁਤ ਬੱਤਤੀਆਂ ਨੂੰ ਰਾਣਾ ਮਾਰਤੀਂ ਦੋ ਆਹ ਦੇ ਉੱਤੇ ਪਈ ਹੈ ਮੈਨੂੰ ਮਾਰਤੀਂ ਦੋ ਹਾਂ ਬੰਦੇ ਕਿੱਥੇ ਦੇ ਦੇ ਬੋਲ ਦੇ ਹਾਂਜੀ ਬੋਲ ਦੀ ਅੱਛਾ ਜੀ ਹਾਂਜੀ ਮੈਂ ਵੀ ਝਗੜਾਂਗਾ ਹਾਂਜੀ ਅਰ ਜੀ ਬੰਨ ਲੈ ਹਾਂ ਰਾਹੀਂ ਦਿਨ ਦਿਨ ਝਗੜਾ ਕਰਦੇ ਰਹਿੰਦੇ ਕੱਲ ਵੀ ਉਹਨਾਂ ਨੇ ਝਗੜਾ ਕੀਤਾ ਹਾਂਜੀ ਬੀ ਕੀ ਨਾਮ ਮੀਰਾ ਦੇਵੀ ਸਰ ਕੀ ਨਾਮ ਸਰ ਮੈਂ ਤਾਂ ਘਰ ਹੀ ਸੀਗੀ ਮੈਨੂੰ ਲੋਕਾਂ ਨੇ ਦੱਸਿਆ ਕਿ ਤੁਹਾਡੇ ਉਹਨੂੰ ਜੇਠ ਨੂੰ ਮਾਰ ਦਿੱਤਾ ਤੇ ਮੈਂ ਸ਼ਰਾਨ ਲੈ ਗਈ ਉਹਨਾਂ ਨੇ ਮੈਨੂੰ ਵੀ ਡਾਂਗਾ ਕੁੱਟਿਆ ਫਿਰ ਦੇ ਹੱਲੇ ਕੱਲੀ ਉਹਨਾਂ ਨੇ ਸਮਝਾ ਆ ਕਿ ਨਾ ਕਰੋ ਨਾ ਕਰੋ ਐਦਾਂ ਨਾਲ ਲੜੋ ਨਾ ਲੜੋ ਇਹ ਫਿਰ ਵੀ ਨਹੀਂ ਹਟਿਆ ਜਾਂਦਾ ਕਿ ਸਾਡਾ ਕੋਰਟ ਚ ਕੇਸ ਲੱਗੇ ਆ। ਨਹੀਂ ਅਸੀਂ ਸਮਝਾਇਆ ਹੀ ਸੀਗਾ ਮਤਿ ਕਿ ਇਹਨਾਂ ਨੂੰ ਕੋਈ ਮਤ ਕਰੋ। ਕੋਈ ਦਾ ਜਿੱਦਾਂ ਡਿਸੀਜਨ ਦੋ ਕਿ ਕੋਰਟ ਉਸ ਹਾਵਨਾ ਤੁਸੀਂ ਬਾਹਲਿਓ ਤੁਸੀਂ ਕਰ ਲਿਓ ਹਨਾ। ਫਿਰ ਵੀ ਇਹ ਮੰਨੇ ਨਹੀਂ ਚਲੋ ਭਾਜੀ ਸਮਝਾਣਗੇ ਇਹਨਾਂ ਟਰੈਕਟਰ ਬਾੜਿਆ ਇਹ ਵਿੱਚ ਵੀ ਨਾ ਕਰੋ ਲੜਾਈ ਮਤ ਕਰੋ ਇਦਾਂ। ਇਹਨਾਂ ਨੇ ਭਾਜੀ ਨੂੰ ਫੜੀ ਲਿਆ ਸਾਰਿਆਂ ਨੇ। ਮੈਂ ਉੱਪਰ ਜਾ ਕੇ ਛਣਾਣਗੇ ਇਹਨਾਂ ਨੇ ਮੇਰੇ ਨੰਟਾਂਗਾ ਨੰਗਾ ਨਾ ਕੁੱਤੇ। ਹਾਂਜੀ ਇੱਕ ਤੱਕ ਕਿੱਧਰ ਪਹੁੰਚੀ ਜੀ ਮੈਨੂੰ ਅੱਜ ਤੱਕ ਕਿੱਧਰ ਪਹੁੰਚੀ ਇਹ ਮੇਰਾ ਹਸਬੰਦ ਲੈ ਕੇ ਆਇਆ ਮੈਨੂੰ ਨਾ ਮੈਂ ਫੋਨ ਕੀਤਾ ਨਾ ਮੈਂ ਕਿਹਾ ਭਾਈ ਨੂੰ ਮਾਰਿਆ ਤੇ ਛੇਤੀ ਆਓ ਤੇ ਫਿਰ ਮੇਰਾ ਮੇਰਾ ਹਸਬੰਦ ਮੈਨੂੰ ਲੈ ਕੇ ਆਇਆ ਇੱਥੇ ਨਨ ਸਾਨੂੰ ਤੁਸੀਂ ਕੀ ਮੁਸਾਫੀ ਨਾ ਕਰਦੇ ਮੈਂ ਕਹਿੰਦੀ ਇਹਨਾਂ ਨੂੰ ਤਾਂ ਥੱਕੜੀ ਤੇ ਥੱਕੜੀ ਸਜ਼ਾ ਦਿੱਤੀ ਜਾਵੇ ਜਿਨ੍ਹਾਂ ਨੇ ਇੱਕ ਪਿੰਨੇ ਦੇ ਹੱਤੇ ਬੰਦੇ ਨੂੰ ਮਤੇ ਕੱਲਿਆਂ ਨਿੰਦਾ ਜਣੇ ਨਾ ਕੁੱਟਿਆ ਰੜ ਕੇ ਅੱਜ ਇਹਨਾਂ ਨੂੰ ਕੀਰਾ ਮਤ ਤੁਹਾਡੇ ਤੇ ਕੀ ਮਾਮਲਾ ਹੈ ਮੇਰਾ ਇਹ ਮੇਰਾ ਨਾਂ ਜੀ ਪਿੰਡ ਸਾਡਾ ਭੋਲਾ ਮਾਮਲਾ ਸਾਡੀ ਜ਼ਮੀਨ ਦਾ ਜੀ ਸਾਡੇ ਫਾਦਰ ਨੇ ਜ਼ਮੀਨ ਫਰੀ ਦਿੱਤੀ 54 ਚ ਉਹ ਬ੍ਰਾਂਡ ਛੋੜਨੇ ਸ਼ਾਇਦ ਬਾਅਦ ਵਿੱਚ ਦਿੱਤੀ ਤਾਂ ਉਹ ਤੋਂ ਬਾਅਦ ਮਨ ਲਾ ਇਹਨਾਂ ਦਾ ਅਜੇ ਛੁੜਾ ਛੁੜਾਂਗੇ ਇਹਨਾਂ ਨੇ ਮੈਂ ਛੱਡੀ ਨਹੀਂ ਨਾ ਕੇਸ ਕਰਨਾ ਕੇਸ ਕਰ ਪਾ ਕੇਸ ਅਜੇ ਦੁਬਾਰਾ ਵੀ ਜਿੱਤ ਕੇ ਹੁਸ਼ਿਆਰਪੁਰ ਵੀ ਇਹਨਾਂ ਦਾ ਖਾਰਜ ਹੋ ਗਿਆ ਤੇ ਵੀ ਇਹਨਾਂ ਨੇ ਚੰਡੀਗੜ੍ਹ ਕਰਤਾ ਚੰਡੀਗੜ੍ਹ ਨੂੰ ਖਾਰਜ ਹੋ ਉਹਨੂੰ 50 ਸਾਲ ਹੋ ਗਏ ਕਹਿੰਦਾ 50 ਸਾਲ ਹੋ ਗਿਆ ਤੁਹਾਡੇ 'ਤੇ ਹਮਲਾ ਕੀਤਾ ਹੈ ਇਹ ਕੌਣ ਆ ਤੁਹਾਡੇ ਪਿੰਡ ਦੇ ਰੋਮੇਸ਼ਦਾਰਾ ਕੌਣ ਹੈ ਸਾਡੇ ਚਾਚੇ ਟਾਇਆ ਚਾਚੇ ਭਾਈ ਅਜਿ ਵੇਖ ਕਿਤੇ ਜਗਾ ਤੇ ਹੱਕ ਰੱਖਦੇ ਹੋਏ ਇਹ ਹੱਕ ਰੱਖਦੇ ਜਬਰਸਤੀ ਕਰਦੇ ਵੇ ਜੀ ਸਾਡੇ ਨਾਲ ਅੱਛਾ ਜੀ ਸ਼ਾਦੀ ਫਰਦਾ ਸਾਡੇ ਇਹਨਾਂ ਦੱਸੇ ਇਹਨਾਂ ਨੂੰ ਕਹਿ ਕੇ ਤੁਹਾਡਾ ਫਰਦਾ ਚ ਨਾ ਆਏਗਾ ਅਸੀਂ ਤੁਹਾਨੂੰ ਦਿੰਦੇ ਆ ਹੈ ਫਰਦਾ ਚ ਨਾਲ ਦੋ ਕੋਸ਼ਿਸ਼ ਨਿਕਲ ਨਹੀਂ ਕਰਿਆ ਕਿ ਮੇਰੇ ਨਾਲ ਉਹ ਸੀ ਕਿ ਇਹ ਜਿੱਤ ਤ ਗਈ ਹੁਣ ਤਾਈ ਦਾ ਲੋ ਗਿਆ ਅਸੀਂ ਬਾਈਆ ਅਸੀਂ ਇੱਕ ਫਸਲ ਬਾਈਆ ਮੱਕੀ ਸਾਡੀ ਅੰਦਰ ਪਈ ਆ ਜੀ ਅਜੇ ਮੱਕੀ ਕੱਢਣ ਆਈ ਜਾ ਕੇ ਤੇ ਸੁੱਕਣੇ ਸੀ ਅਸੀਂ ਆ ਟਰੈਕਟਰ ਭਰ ਆ ਲਈਏ ਮਾਈਕ ਕਟ ਰਕ ਹੋਇਆ ਤੇ ਅਸੀਂ ਲੜਨਾ ਆ ਗਏ ਅੱਜ ਫੇਰ ਬਬਾ ਵਾ ਸ਼ੱਗਰਵਾੜੀ ਆਈਵੈਂਟ ਸਟੇਜ ਆਂ। ਕੋਈ ਪੁਲਿਸ ਨੂੰ ਕਰਾ ਦਿੱਸੀ ਸੀ। ਪੁਲਿਸ ਨੂੰ ਸਾਡੇ ਸਭ ਫਾਇਲਾ ਪਈਆਂ। ਅਸੀਂ ਪੁਲਿਸ ਕੋਲ ਗਏ ਸੀ ਪਹਿਲਾਂ ਵੀ। ਮੱਕੀ ਬਾਹਨ ਤੋਂ ਪਹਿਲਾਂ ਵੀ ਇਹਨਾਂ ਕਿੱਦਾ ਹੀ ਤਾਂ ਇਹਦਾ ਫਾਇਦਾ ਨਹੀਂ ਤੇ ਆ ਅਸੀਂ ਮੱਕੀ ਸਾਰੇ ਮਤਲਬਾਈ ਹੋਈ ਸੀ ਉਹਦੇ ਚ। ਪੁਲਿਸ ਆਈ ਸੀ ਸਾਡੇ ਕੋਲ ਬਿਆਨ ਲੈਣ ਫੇਰ ਸਾਡੇ ਵਕੀਲਾਂ ਵੀ ਬਸ ਠਾਣੇ ਨੂੰ ਆਉਣ ਨੇ ਤੇ ਕੀ ਹੋਇਆ। ਕੋਈ ਮਤਲਬ ਸਾਡੇ ਇਹਨਾਂ ਨੂੰ ਫਿਰ ਤੋਂ ਟੱਕਰੀ ਕਰਨਾ। ਉਹਨਾਂ ਨੇ ਫਿਰ 5-6 ਦਿਨ ਦਾ ਥਾਣੇ ਆਲੇ ਆਏ ਸੀ ਮੇਰੇ ਕੋਲ ਗਿਆਨ ਹੈ ਜੀ ਫੱਟਰ ਕਰ ਦਿੱਤੇ ਆ ਔਰ ਮੇਰੇ ਖਾਲਾ ਕੁੰਡਾ ਜਾਂ ਬੱਚਾ ਵੀ ਫੱਟਕ ਕੀਤਾ ਉਹ ਇਹ ਥੋੜਾ ਸਾਈ ਆ ਨਹੀਂ ਕੋਈ ਸੁਣੀ ਆਈ ਜੀ ਕੋਈ ਵੀ ਪ੍ਰਸ਼ਾਸਨ ਦੇ ਕੇ ਮਨ ਕਰਾ ਆਈ ਦੇ ਮੰਗ ਕਰਦੇ ਇਹ ਸਾਡਾ ਮਤਲਬ ਕਾਨੂੰਨ ਦੇ ਹੱਦ ਦਾ ਚੱਲਣ ਤੇ ਸਾਡਾਂ ਨੂੰ ਇਨਸਾਫ ਕੀਤਾ ਜਾਵੇ ਹਾਈ ਗੱਲ ਸਾਹਿਬ ਇਹ ਕਿ ਬੜੇ ਗਲਾਈ ਚੋਂ ਦੇ ਦਾ ਪਾਸ ਮਾਲਾ ਹੈ ਉਹ ਉਹਦੇ ਬਾਰੇ ਜਾਣਕਾਰੀ ਮੈਂ ਡਾਕਟਰ ਮੋਹਮਦ ਅੱਜ ਮੇਂ ਡਿਊਟੀ ਆ। ਉੱਤੋਂ ਪੋਨੇਕ ਦਾ ਸੋਜੇ ਸਾਡੀ ਐਮਰਜੈਂਸੀ ਤੇ ਇਕੱਠੇ ਹੀ ਮਰੀਜ਼ ਆ ਰਿਹਾ। ਤਾਟ ਮਰੀਜ਼ ਆ ਰਹਾ ਹੈ। ਪਟਾਂ ਦੇ ਵਿੱਚ ਛੇ ਜੂੜ ਬਾੜੇ ਹੋਏ ਇੰਨੀ ਖੂਨ ਲੱਗਦੇ ਬੈਸੇ ਅੱਗੇ ਦੇ ਦਰਦਾਂ ਨਾਲ ਗੜਾ ਰਹੇ ਹੋਗੇ। ਇਹ ਸਾਰੇ ਹੀ ਘੋਰ ਕੋਤੇ ਦੇ ਆ। ਕਿਉਂਕਿ ਖੂਨ ਦਾ ਜੂਤ ਮੁਟੀ ਆ ਤੇ ਪੱਤੇ ਇਹਨਾਂ ਦੇ ਘੱਟ ਦਿੱਤੇ ਆ ਰਹਿਣ। ਤੇ ਇਹ ਕੋਈ ਜ਼ਮੀਨ ਦਾ ਸੰਦਾਪੀ ਭਾਈਵਾਲ ਹੈਗੇ ਸਾਡੇ ਜ਼ਮੀਨ ਦੀ ਲੜਾਈ ਕਰਕੇ ज्यादातर तो इतना थोड़े थे एक लेती राड बाकी बंदे गंभीर है गंभीर हाले अंडर इनवेस्टिगे मतलब की एक्सरे वगैरह होने हैं जो छातिया चुना लगिया के पतरिया टुट गई जा ਉਹ ਦੇਖਣੇ ਪੈਣੇ ਕੋਈ ਛੇੜ ਦੀਆਂ ਕੱਟਾਂ ਵਾਲੇ ਆ ਜਿਹੜਾ ਸਿਰਫ ਜਟਮ ਹੋਏ ਆ ਟੱਕੇ ਲੱਗੇ ਤਾਂ ਹੁਣ ਸਾਰੇ ਸੈਟਲ ਕਰ ਦਿੰਦੇ ਆ ਪੱਤੇ ਬਣਾ ਕੇ ਭੇਜ ਦਿੰਦੇ ਆ ਤੇ ਕੀ ਲੱਗਦਾ ਰੌਣਕ ਬੱਜੀ ਆ ਜਾਂ ਕੋਈ ਤੇਜ਼ ਧਾਰ ਨਾਲ ਕੋਈ ਤੇਜ਼ ਧਾਰ ਨਾਲ ਕੋਈ ਨਹੀਂ ਕਰੋੜਾ ਨਾ ਕਰੋੜਾ ਮੁੱਕੇ ਤੱਕ ਦੇ ਮ बटे ਮੁੰਟੇ ਫਕਰਾਂ ਚ ਤਾਂ ਆਂ